ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਭੈਣਾਂ ਨੂੰ। ਤੇ ਆਪਣੇ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਕਾਲੇ ਪੀਲੀਏ ਦੀ ਸਮੱਸਿਆ ਬਹੁਤ ਜ਼ਿਆਦਾ ਵਾ। ਕਾਲੇ ਪੀਲੀਏ ਦੀ ਬਿਮਾਰੀ hapatatic c ਜਿਹਨੂੰ ਕਹਿ ਦਿੰਦੇ ਆ, ਤੇ ਇਹਦੀ ਦਵਾਈ ਮਿਲਦੀ ਆ desi dwai ਪਿੰਡ gholia kalan ਤੋਂ ਜੀ। ਬਹੁਤ ਵਧੀਆ ਦਵਾਈ ਆ, 100% ਰਿਜ਼ਲਟ ਆ 3 ਮਹੀਨੇ ਖਾਣ ਨਾਲ ਦਵਾਈ। ਤੇ ਜਿਹੜਾ ਕਹਿੰਦੇ ਨੈਗੇਟਿਵ ਪੋਜ਼ੀਟਿਵ ਪੀਲੀਆ ਵੀ ਚੱਕਿਆ ਨਹੀਂ ਜਾਂਦਾ, ਉਹ ਵੀ ਕਲੀਅਰ ਹੋ ਜਾਂਦਾ 3 ਮਹੀਨੇ ਦਵਾਈ ਖਾਣ ਨਾਲ। ਇਹਦੀ ਲੋਕੇਸ਼ਨ ਹੈਗੀ, ਜਦੋਂ ਬੱਧਨੀ ਤੋਂ ਆਉਂਦੇ ਆ, ਬੱਧਨੀ ਤੋਂ ਆਉਂਦੇ ਆ ਰਾਊ ਦੂਜਾ ਨਹਿਰ ਵਾਲੀ ਸਾਈਡ ਤੋਂ ਆ ਕੇ ਰਾਊਕੇ ਪਿੰਡ ਨੂੰ ਮੁੜਨਾ ਗੇਟ ਤੋਂ, ਅੱਗੇ ਆਉਂਦਾ ਘੋਲੀਆ, ਘੋਲੀਆ ਖੁਰਦ, ਘੋਲੀਆ ਖੁਰਦ ਤੋਂ ਅੱਗੇ ਆਉਂਦਾ gholia kalan. gholia kalan ਪਿੰਡ ਪਹੁੰਚ ਕੇ ਤੇ ਸਰਕਾਰੀ ਹਾਈ ਸਕੂਲ ਦੇ ਬਿਲਕੁਲ ਸਾਹਮਣੇ ਸੱਜੇ ਹੱਥ ਗਲੀ ਮੁੜਦੀ ਆ, ਉੱਥੇ ਹੈਗਾ ਜੀ ਵੈਦ ਦਰਸ਼ਨ ਗਿਰ ਆਯੁਰਵੈਦਿਕ ਕਲੀਨਿਕ, ਵੈਦ ਦਰਸ਼ਨ ਗਿਰ ਆਯੁਰਵੈਦਿਕ ਕਲੀਨਿਕ। ਜੇ ਕਿਸੇ ਵੀਰ ਭੈਣ ਨੂੰ ਦਵਾਈ ਚਾਹੀਦੀ ਆ, ਉੱਥੋਂ ਦਵਾਈ ਮਿਲਦੀ ਆ ਜੀ। 3 ਮਹੀਨੇ ਦਵਾਈ ਖਾਣ ਨਾਲ ਗਰੰਟੀ ਵਾਲਾ ਕੰਮ ਆ ਵੀ ਪੂਰਾ 100% ਰਿਜ਼ਲਟ ਮਿਲਦਾ।